ਸਾਈਂ ਵਾਲਾ ਗੀਤ ਬਾਬਾ ਜੀ ਸੁਣਾਉਣਾ ਚਾਹੁੰਦਾ ਜੀ, ਹੁਕਮ ਦਿਓ ਜੀ।
ਸਾਈਂ ਵਾਲਾ ਗੀਤ।
ਸੁਣਿਆ ਜੀ ਅਸੀਂ, ਇੱਕ ਵਾਰੀ ਸੁਣਾਇਆ, ਰਿਕਾਰਡਿੰਗ ਵੀ ਸੁਣਾਈ ਆਪ ਜੀ ਦੀ, ਉਹ ਗੁਰਚੈਨ ਸਿੰਘ।
ਮਹਾਰਾਜ ਜੀ, ਇਹਨਾਂ ਨੇ ਇੱਕ ਸਾਈਂ ਜੀ ਤੇ ਗੀਤ ਬਹੁਤ ਸੋਹਣਾ ਬੋਲਿਆ, ਉਹਦੀ ਦੋ ਕੁ ਲਾਈਨਾਂ ਦੇ ਸੁਣਾ ਦਈਏ ਜੀ।
ਇੱਛਾ ਸੁਣਾ ਦਿਓ।
ਜੇ ਇੱਛਾ ਹੈ ਤਾਂ।
ਉਹ ਸੁਣਾਓ, ਜ਼ਬਾਨੀ ਸੁਣਾ ਦਿਓ।
ਜ਼ਬਾਨੀ, ਜ਼ਬਾਨੀ।
ਬਹਿ ਕੇ।
ਬਹਿ ਕੇ, ਬਹਿ ਕੇ। ਆਓ ਸਾਹਮਣੇ ਬਹਿ ਜਾਓ।
ਸੋਫੇ ਤੇ ਬਹਿ ਜਾਓ, ਸੋਫੇ ਤੇ ਬਹਿ ਜਾਓ।
ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਸਾਈਂ ਵੇ ਬਾਹੋਂ ਫੜ ਬੇੜਾ ਬੰਨੇ ਲਾਈਂ, ਸਾਈਂ ਵੇ ਮੇਰਿਆਂ ਗੁਨਾਹਾਂ ਨੂੰ ਲੁਕਾਈਂ, ਸਾਈਂ ਵੇ ਹਾਜ਼ਰਾ ਹਜ਼ੂਰ ਵੇ ਤੂੰ ਆਈਂ, ਸਾਈਂ ਵੇ ਫੇਰਾ ਮਸਕੀਨਾਂ ਵੱਲ ਪਾਈਂ, ਸਾਈਂ ਵੇ ਬੋਲ ਖਾਕਸਾਰਾਂ ਦੇ ਪੁਗਾਈਂ, ਸਾਈਂ ਵੇ ਮੈਨੂੰ ਮੇਰੇ ਅੰਦਰੋਂ ਮੁਕਾਈਂ, ਸਾਈਂ ਵੇ ਡਿੱਗੀਏ ਤਾਂ ਫੜ ਕੇ ਉਠਾਈਂ, ਸਾਈਂ ਵੇ ਔਖੇ ਸੌਖੇ ਰਾਹਾਂ ਚੋਂ ਲੰਘਾਈਂ, ਸਾਈਂ ਵੇ ਕਲਾ ਨੂੰ ਵੀ ਹੋਰ ਚਮਕਾਈਂ, ਸਾਈਂ ਵੇ ਸਾਜ਼ ਰੁੱਸ ਗਏ ਤਾਂ ਮਨਾਈਂ, ਸਾਈਂ ਵੇ ਇਹਨਾਂ ਨਾਲ ਆਵਾਜ਼ ਵੀ ਰਲਾਈਂ, ਸਾਈਂ ਵੇ ਕੰਨੀਂ ਕਿਸੇ ਗੀਤ ਦੀ ਫੜਾਈਂ, ਸਾਈਂ ਵੇ ਨਗਮੇ ਨੂੰ ਫੜ ਕੇ ਜਗਾਈਂ, ਸਾਈਂ ਵੇ ਮੇਰੇ ਨਾਲ ਨਾਲ ਤੂੰ ਵੀ ਗਾਈਂ, ਸਾਈਂ ਵੇ ਅਸੀਂ ਸਜ ਬੈਠੇ ਚਾਈਂ ਚਾਈਂ, ਸਾਈਂ ਵੇ ਥੋੜ੍ਹੀ ਬਹੁਤੀ ਅਦਾ ਵੀ ਸਿਖਾਈਂ, ਸਾਈਂ ਵੇ ਸੱਚੀਂ ਸਰਤਾਜ ਹੀ ਬਣਾਈਂ।
ਖੁਸ਼ੀਆਂ ਜੀ ਫਿਰ ਉਹਨਾਂ ਨੂੰ। ਖੁਸ਼ੀ। ਜੀ ਮਹਾਰਾਜ।